ਜਮਾ
ਬਾਕੀ ਸਿਰੇ ਐਂ ਲੱਗਦਾ ਜਿਵੇਂ ਇਹ ਤਾਂ ਹੁਣ ਆਪਾਂ ਨੂੰ ਹੀ ਸਨਮਾਨ ਚਿੰਨ੍ਹ ਮਿਲ ਗਿਆ ਹੁੰਦਾ।
ਐ ਮੰਨ ਲਓ ਦਿਲ ਨਾਲ ਲਾ ਕੇ ਰੱਖ ਲਈ ਜਮਾ। ਆਹ ਸੀ ਉਹ ਤਸਵੀਰ ਉਹਦੇ ਵਾਲੀ ਜਿਹੜੀ ਸਾਨੂੰ ਸੂਏ 'ਚ ਉੱਥੇ ਆਈ ਸੀ ਸਤਿੰਦਰ ਸਰਤਾਜ ਦੀ। ਲਓ ਜੀ ਨਜ਼ਾਰੇ ਦੇਖੋ ਖੇਤਾਂ ਦੇ। ਤੇ ਆਪਾਂ ਆਏ ਆ ਬਾਈ ਜਲੌਰ ਸਿੰਘ ਭੁੱਲਰ ਕੋਲੇ, ਖੇਤ ਉਹਨਾਂ ਦੇ, ਝੋਨੇ ਦੇ ਰੰਗ ਢੰਗ।
ਠੀਕ ਆ ਫਿਰ ਐਂ ਚੱਲਾਂਗੇ।
ਹੋਰ ਜੀ
ਠੀਕ ਆ ਬਾਈ, ਵਧੀਆ, ਤੁਸੀਂ ਸੁਣਾਓ?
ਕੀ ਹਾਲ ਚਾਲ?
ਬਹੁਤ ਵਧੀਆ ਜੀ ਹਾਲ ਚਾਲ।
ਆਹ ਨਜ਼ਾਰੇ ਬੜੇ ਆ ਸੋਹਣੇ।
ਨਜ਼ਾਰੇ ਬਹੁਤ ਆ, ਪਰ ਅੱਜ ਗਰਮੀ ਵੀ ਬਹੁਤ ਆ।
ਹਾਂ, ਮੈਂ ਕਹਿਣ ਲੱਗਿਆ ਸੀ ਵੀ ਕੈਮਰੇ 'ਚ ਗਰਮੀ ਦਿਸਦੀ ਨਹੀਂ।
ਹਾਂ, ਮੁੜਕਾ ਬਿੰਦੇ ਬਿੰਦੇ ਪੂੰਝੀ ਜਾਂਦੇ ਬਾਈ ਇਹਦੇ ਨਾਲ, ਲੀੜੇ ਨਾਲ। ਲੀੜਾ ਗਿੱਲਾ ਕਰਿਆ ਪਿਆ, ਆਹ ਲੀੜਾ ਗਿੱਲਾ ਹੋ ਗਿਆ ਹੁਣ।
ਨੀਲਾ ਜਿਹੜੇ ਕੋਈ ਦਫ਼ਤਰਾਂ 'ਚ ਬੈਠੇ ਆ ਉਹਨਾਂ ਦਾ ਨਜ਼ਾਰੇ ਹਨਾ।
ਨਹੀਂ, ਦਫ਼ਤਰਾਂ ਵਾਲਿਆਂ ਨੂੰ ਗਿਆ ਹੋਗਾ।
ਇਹ ਕੋਠਾ ਜੀ ਇਹਨਾਂ ਦਾ।
ਉਹ ਇਹ ਲੀਡਰਸ਼ਿਪ ਨਾਲ ਵਿੱਚ
ਆਹ ਸੀ ਉਹ ਤਸਵੀਰ ਉਹਦੇ ਵਾਲੀ ਜਿਹੜੀ ਸਾਨੂੰ ਸੂਏ 'ਚ ਉੱਥੇ ਆਈ ਸੀ ਸਤਿੰਦਰ ਸਰਤਾਜ ਦੀ। ਤੇ ਆਹ ਪਿਆ ਪੁਰਾਣਾ ਡੱਬਾ।
ਚੱਕ ਲਿਆ
ਇਹ ਤੁਸੀਂ ਐ ਮੰਨ ਲਓ ਦਿਲ ਨਾਲ ਲਾ ਕੇ ਰੱਖ ਲਈ ਜਮਾਂ ਸਾਂਭ ਕੇ।
ਬਾਈ। ਇਹ ਜੇ ਸਨਮਾਨ ਚਿੰਨ੍ਹ ਸਿੱਟਣ ਵਾਲੇ ਥੋੜਾ ਹੁੰਦੇ ਨੇ, ਇਹਦਾ ਪਤਾ ਨਹੀਂ ਕਿਸੇ ਨੂੰ ਕਿਉਂ ਨਹੀਂ ਗਿਆਨ ਆਇਆ ਜਿਹਨੇ ਸਿੱਟਤੀ। ਆਪਾਂ ਤਾਂ ਇਹਨੂੰ ਸਾਂਭ ਕੇ ਰੱਖਾਂਗੇ। ਬਾਕੀ ਸਿਰੇ ਐਂ ਲੱਗਦਾ ਜਿਵੇਂ ਇਹ ਤਾਂ ਹੁਣ ਆਪਾਂ ਨੂੰ ਹੀ ਸਨਮਾਨ ਚਿੰਨ੍ਹ ਮਿਲ ਗਿਆ ਹੁੰਦਾ।
ਜਮਾ ਆਹ ਤਸਵੀਰ
ਇਹ ਤਸਵੀਰ ਤਾਂ ਜੀ
ਇਹਦਾ ਤੁਸੀਂ ਐ ਰੱਖ ਲਈ ਸਾਂਭ ਕੇ ਜਿਵੇਂ ਇਹ ਮਾਨ ਸਨਮਾਨ ਤੁਹਾਨੂੰ ਮਿਲਿਆ ਹੁੰਦਾ।
ਬਈ ਮੈਨੂੰ ਵੀ ਹੁਣ ਤਾਂ ਹੀ ਲੱਗਣ ਲੱਗ ਗਿਆ, ਮੈਨੂੰ ਵੀ ਹੁਣ ਤਾਂ ਹੀ ਲੱਗਣ ਲੱਗ ਗਿਆ ਵੀ ਹੋ ਸਕਦਾ ਇਹ ਆਪਾਂ ਨੂੰ ਹੀ ਮਾਨ ਸਨਮਾਨ ਮਿਲਿਆ ਹੋਵੇ।
ਅੱਛਾ ਜੀ, ਤਸਵੀਰ ਘੈਂਟ ਆ ਦਰਸ਼ਕੋ। ਗਾਣੇ ਵੀ ਸਤਿੰਦਰ ਸਰਤਾਜ ਨੇ ਵਧੀਆ ਗਾਏ ਆ ਤੇ ਇਹ ਐ ਇੱਕ ਦਿਨ ਦੇ ਵਿੱਚ ਕਾਮਯਾਬ ਹੋਣ ਵਾਲਾ ਕੰਮ ਨਹੀਂ। ਗਾਣਾ ਤਾਂ ਇਹਦਾ ਪਹਿਲੇ ਜਿਹੜਾ ਆਇਆ ਸੀ ਬਾਈ ਦਾ ਉਹ ਵਧੀਆ ਸੀ, ਪਰ ਇਹਨੇ ਕਾਲਜ ਦੇ ਵਿੱਚ ਪੜ੍ਹਨ ਵੇਲੇ ਸਤਿੰਦਰ ਸਰਤਾਜ ਨੇ ਤੇ ਉਹਦੇ ਵਿੱਚ ਗਿੱਧੇ ਆ, ਭੰਗੜੇ ਵਗੈਰਾ ਜਿਹੜੇ ਵੀ ਪ੍ਰੋਗਰਾਮ ਹੁੰਦੇ ਆ ਕਾਲਜਾਂ ਦੇ ਵਿੱਚ, ਫਿਰ ਉਹਨਾਂ 'ਚੋਂ ਫਿਰ ਯੂਨੀਵਰਸਿਟੀ ਦੇ ਵਿੱਚ, ਫਿਰ ਹੋਰ ਜਿਹੜੇ ਕੋਈ ਸਟੇਟਾਂ ਦੀਆਂ ਯੂਨੀਵਰਸਿਟੀਆਂ ਦੇ, ਫਿਰ ਦੇਸ਼ ਦੇ ਵਿੱਚੋਂ, ਫਿਰ ਐਂ ਕਰਕੇ ਅੱਗੇ ਜਿਹੜਾ ਉਹ ਭੇਜਦੇ ਆ ਬਾਹਰਲੇ ਦੇਸ਼ਾਂ 'ਚ ਬਣਾ ਕੇ ਹੈੱਡ ਕਲਚਰ ਵਾਲੇ ਪ੍ਰੋਗਰਾਮਾਂ ਦਾ, ਉਸ ਤਰੀਕੇ ਨਾਲ ਵੱਧ ਵੱਧ ਕੇ ਵੱਧ ਵੱਧ ਕੇ ਅੱਗੇ ਵਧਿਆ ਇਹ ਬੰਦਾ। ਮਤਲਬ
ਕੀ ਦਿੰਦਾ
ਇਹਦਾ ਕਾਰਨ ਕੀ ਹੋ ਸਕਦਾ? ਕੀ ਪਤਾ ਕੋਈ ਸਾਫ ਸਫਾਈਆਂ ਕਰਦੇ,
ਨਹੀਂ, ਹੋ ਸਕਦਾ ਜਿਹਨੂੰ ਇਹ ਸਨਮਾਨ ਚਿੰਨ੍ਹ ਨਾ ਮਿਲਿਆ ਹੋਵੇ, ਮਤਲਬ ਦੁਨੀਆ ਤੇ ਹੀ ਨਾ ਰਿਹਾ ਹੋਵੇ ਤੇ ਉਹਦੇ ਮਗਰੋਂ ਪਰਿਵਾਰ ਨੂੰ ਨਾ ਇਹਨਾਂ ਚੀਜ਼ਾਂ ਨਾਲ ਦਿਲਚਸਪੀ ਹੋਵੇ, ਉਹਨੇ ਸਿੱਟਤੀ ਹੋਵੇ, ਇਹ ਵੀ ਹੋ ਸਕਦਾ।
ਸਮਝੋ ਬਾਹਰ ਕੰਮ ਆ।
ਹਾਂ, ਪਰ ਐਡੀ ਸੋਹਣੀ ਫੋਟੋ ਨਾ ਹੋ ਸਕਦਾ ਇਹਦੇ ਨਾਲ ਨਾ ਬਣਦੀ ਹੋਵੇ ਭਰਾ ਨਾਲ।
ਇੱਥੇ ਸੂਆ ਜੀ ਆਪਣੇ ਵੀਡੀਓ 'ਚ ਤੁਸੀਂ ਦੇਖਦੇ ਰਹਿੰਦੇ ਹੋ ਤੇ ਬਹੁਤ ਚੀਜ਼ਾਂ ਆਉਂਦੀਆਂ ਨੇ ਤਰ ਤਰ ਕੇ। ਇਹ ਫੋਟੋ ਹੋ ਗਈ, ਮਾਨ ਸਨਮਾਨ ਲਾ ਲਓ, ਜਾਂ ਜਿਹੜੀਆਂ ਕੋਈ ਧਾਰਮ ਹਾਂ ਧਾਰਮਿਕ ਫੋਟੋਆਂ ਨੇ।
ਬਾਬਿਆਂ ਦੀਆਂ ਫੋਟੋਆਂ, ਟੂਣੇ ਟਾਮਣ
ਟੂਣੇ ਟਾਮਣ ਤਾਂ ਆਉਣੀ ਆ, ਉਹ ਬਾਬਾ ਕਹਿੰਦਾ ਵੀ ਉਹਦੇ 'ਚ ਪਾ ਕੇ ਆਓ, ਪਾਣੀ 'ਚ ਤੇਰ ਕੇ ਆਓ।
ਸੂਏ 'ਚ
ਤੇ ਜਿਹੜੀਆਂ ਲੋਕ ਨਾ ਘਰੇ ਲਿਆ ਕੇ ਖਰੀਦ ਕੇ ਲਿਆਉਂਦੇ ਆ, ਹਾਂ, ਉਹ ਜਦੋਂ ਸਾਲ ਦੋ ਸਾਲ ਬਾਅਦ ਉਹ ਕਹਿੰਦੇ ਸਫਾਈ ਕਰਦੇ ਆ, ਤੇ ਫਿਰ ਉਹ ਨਾਲੇ ਤਾਂ ਡਰਦੇ ਆ ਵੀ ਇਹ ਜੇ ਮਚਾ ਤੀ ਜਾਂ ਕੁਝ ਹੋ ਗਿਆ ਪਾਪ ਲੱਗੂਗਾ, ਫਿਰ ਕਹਿੰਦੇ ਇਹ ਪਾਣੀ 'ਚ ਤੇਰ ਕੇ ਆਉਂਦੇ ਆ।
ਉਹ ਵੀ ਆ ਜਾਂਦੀਆਂ।
ਤੇ ਉਹ ਸਾਰਾ ਕੁਝ ਧੂਫਾਂ ਧਾਫਾਂ ਜਿਹੜੀਆਂ ਲਾਈਆਂ ਹੁੰਦੀਆਂ ਉਹ ਰਾਖ ਇਕੱਠੀ ਕਰੀ ਜਾਂਦੇ ਆ। ਫਿਰ ਉਹ ਸਭ ਕੁਝ ਇਕੱਠਾ ਕਰਕੇ ਰੀਬਨ ਰੂਬਨ ਬਾਬੇ ਦੇ ਹਾਰ ਪਾਇਆ ਹੁੰਦਾ ਜਿਹੜਾ 2-3 ਸਾਲ ਪਹਿਲਾਂ, ਉਹ ਪੋਟਲੀ ਬਣਾ ਕੇ ਇਹਦੇ ਵਿੱਚ ਮਾਰਦੇ ਆ।
ਹੂੰ, ਉਹ ਚੱਕ ਕੇ ਤੇ ਸੂਏ 'ਚ ਮਾਰਦੇ। ਹਾਂ, ਸੂਏ 'ਚ ਮਾਰਦੇ।
ਹਾਂ
ਬਹੁਤ ਵਾਰੀ ਇੱਥੇ ਕੱਢਦੇ ਆ, ਜਦੋਂ ਸੂਆ ਸਵਾਰਦੇ ਆ, ਬਹੁਤ ਕੁਝ ਨਿਕਲਦਾ ਉਹਦੇ ਵਿੱਚੋਂ।
ਹਾਂ, ਬਹੁਤ ਚੀਜ਼ਾਂ ਆਉਂਦੀਆਂ ਨੇ ਤੇ ਉਹ ਮੰਨ ਲਾ ਪਾਣੀ ਨੂੰ ਖਰਾਬ ਹੀ ਕਰਦਾ।
ਹਾਂ, ਪਾਣੀ ਦੂਸ਼ਿਤ ਕਰਦਾ, ਉਹਦੇ ਨੂੰ ਉਹਨੂੰ ਨੱਪ ਦਿਓ ਜਾਂ ਮਚਾ ਦਿਓ, ਜਦੋਂ ਆਪਾਂ ਸਾਹਮਣੇ ਹੀ ਨਹੀਂ।
ਹਾਂ, ਨਹੀਂ ਜੇ ਜਦੋਂ ਕੋਈ 2, 3, 4 ਸਾਲ ਪਹਿਲਾਂ ਤੁਸੀਂ ਲਿਆਂਦੀ ਆ ਤੇ ਬਾਬੇ ਦੀ ਲਿਆਂਦੀ ਤਸਵੀਰ, ਮਾਤਾ ਦੀ ਲਿਆਂਦੀ, ਜਿਹਨੂੰ ਵੀ ਕੋਈ ਮੰਨਦਾ, ਤੇ ਤੁਸੀਂ ਉਹਨੂੰ ਰੱਖੀ ਰੱਖੋ ਉਹ 3 ਸਾਲ।
ਜੇ ਨਹੀਂ ਰੱਖਣੀ ਤਾਂ ਫਿਰ ਗੱਲ ਸੁਣੋ, ਆਪਾਂ ਜੇ ਨਹੀਂ ਰੱਖਣੀ ਸੂਏ 'ਚ ਸਿੱਟ ਕੇ ਵੀ ਆਪਾਂ ਦੋਸ਼ੀ ਤਾਂ ਉਨੇ ਹੀ ਆ, ਫਿਰ ਇਹਦੇ ਨੂੰ ਮਚਾਓ।
ਨਾਲੇ ਮੰਨ ਲਓ ਵੀ ਉਹ ਇੱਕ ਘਰੇ ਕਮਰੇ 'ਚੋਂ ਚੱਕ ਕੇ ਤੁਸੀਂ ਨਵੀਂ ਲਿਆਂਦੀ, ਤੇ ਉਹਦੇ ਨਾਲ ਕਿਹੜਾ ਕੋਈ ਫਰਕ ਮੈਨੂੰ ਤਾਂ ਲੱਗਦਾ ਨਹੀਂ ਪਊਗਾ ਵੀ ਤੁਸੀਂ ਪਹਿਲਾਂ ਵਾਲੀ ਦੀ ਪੂਜਾ ਕਰੀ ਜਾਓ ਜੇ ਕਰਨੀ ਆ।
ਹੂੰ, ਨਹੀਂ ਫਰਕ ਤਾਂ ਬਾਈ ਕੀ ਪੈਣਾ, ਚਲੋ ਜੇ ਕੋਈ ਚੀਜ਼ ਪੁਰਾਣੀ ਹੋ ਗਈ ਨਾ, ਜੇ ਆਪਾਂ ਉਹਨੂੰ ਸਿੱਟਦੇ ਹਾਂ ਦੋਸ਼ੀ ਤਾਂ ਆਪਾਂ ਫਿਰ ਵੀ ਉਨੇ ਹੀ ਹੈ, ਉਹ ਕਿੰਨਿਆਂ ਦੇ ਪੈਰਾਂ ਹੇਠਾਂ ਆਊਗੀ।
ਹਾਂ,
ਉਹਦੇ ਨੂੰ ਤਾਂ ਫਿਰ ਉਹਨੂੰ ਅਗਨ ਦੇਵਤਾ ਕਰ ਦਿਓ, ਮੱਥਾ ਟੇਕੋ, ਉਹਨੂੰ ਅਗਨ ਦੇਵਤਾ ਕਰ ਦਿਓ ਵੀ ਮਹਾਰਾਜ ਸਾਤੋਂ ਨਹੀਂ ਸੇਵਾ ਹੁੰਦੀ।
ਆਹੀ ਚੱਕਰ ਆ। ਇੱਕ ਕਿੱਟ ਬੈਗ ਜਿਹਾ ਨਿਕਲਿਆ, ਉਹਦੇ ਵਿੱਚ ਚੱਪਲਾਂ ਪਾਈਆਂ ਹੋਈਆਂ ਪੁਰਾਣੀਆਂ ਬੱਧਰੀਆਂ ਤੇ ਹੋਰ ਚੀਜ਼ਾਂ, ਕਿਤਾਬਾਂ ਕਾਪੀਆਂ, ਪੈਨਸਲਾਂ।
ਹੂੰ, ਬੜਾ ਕੁਛ ਰਾਹਾਂ ਰੂਹਾਂ 'ਚ ਲੋਕ ਸਿੱਟ ਜਾਂਦੇ ਨੇ, ਮਾੜੀ ਗੱਲ ਹੈ, ਵਾਤਾਵਰਨ ਪ੍ਰਦੂਸ਼ਣ ਹੁੰਦਾ।
ਹੂੰ, ਬਿਲਕੁਲ। ਤੇ ਜਿਹੜੇ ਮਾਨ ਸਨਮਾਨ ਆ ਇਹ ਵੀ ਨਾ ਸਿੱਟਿਆ ਕਰੋ। ਇੱਕ ਬੱਚੇ ਦੀ ਫੋਟੋ ਆਈ ਪਈ ਆ ਹੋਰ, ਉਹ 'ਤੇ ਰੱਖੀ ਪਈ ਸੀ।
ਹਾਂ, ਸੂਏ ਦੇ ਵਿੱਚ।
ਹਾਂ, ਤੇ ਇਹ ਤੋਂ ਪਹਿਲਾਂ ਇੱਕ ਹੋਰ ਮਾਨ ਸਨਮਾਨ ਕਿਤੇ ਖੇਤੀਬਾੜੀ ਡਿਪਾਰਟਮੈਂਟ ਦਾ ਕਰਿਆ ਸੀ ਨਾ, ਜਿਹੜਾ ਉਹ ਉੱਥੇ ਪਹਿਲਾਂ ਦੇਖੀ ਸੀ।
ਹਾਂ, ਉਹ ਵੀ, ਹਾਂ ਹਾਂ, ਉਹਦੀ ਵੀ ਵੀਡੀਓ ਪਾਈ ਸੀ।
ਹਾਂ, ਵੀ ਇਸ ਤਰ੍ਹਾਂ ਦੀਆਂ ਚੀਜ਼ਾਂ ਨਾ ਉਹ ਕਰਿਆ ਕਰੋ। ਤੇ ਬਾਈ ਸਰਤਾਜ ਨੂੰ ਜੇ ਕੋਈ ਜਾਣਦਾ ਤਾਂ ਸਾਡੇ ਬਾਈ ਵੀ ਇਹ ਗੀਤਕਾਰ ਨੇ, ਸ਼ੌਂਕ ਹੈ ਇਹਨਾਂ ਨੂੰ ਕਲਾਕਾਰੀ, ਗੀਤਕਾਰੀ, ਇਹ ਚੀਜ਼ਾਂ ਦਾ।
ਤਾਂ ਇਹ ਵੀਡੀਓ ਯਾਰ ਜ਼ਰੂਰ ਪਹੁੰਚਾਓ।
ਤੇ ਇਹ ਮੰਨ ਲਓ ਇਹਨਾਂ ਨੇ ਐਂ ਸਾਂਭ ਕੇ ਰੱਖ ਲਈ ਦਿਲ ਨਾਲ ਲਾ ਕੇ, ਤੇ ਕਿਤੇ ਲੰਘਦਾ ਟੱਪਦਾ ਬਣ ਕੇ ਸਰਤਾਜ ਗੇੜਾ ਮਾਰ ਜੇ, ਆਪਾਂ ਵੀ ਬਣ ਗਏ।
ਹਾਂ
ਤੇ ਇੱਥੇ ਬਠਿੰਡੇ ਆ ਜੀ ਬਾਈ ਨੂੰ ਕਹਿੰਦੇ ਆ ਕਿ ਨਹੀਂ, ਅਸੀਂ ਇੱਜ਼ਤ ਕਰਦੇ ਆ ਸਰਤਾਜ ਬਾਈ ਦੀ, ਤੇ ਤੁਹਾਨੂੰ ਐਂ ਲੱਗੇ ਸਰਤਾਜ ਸਰਤਾਜ ਕਰੀ ਜਾਂਦੇ ਆ, ਪਰ ਅਸੀਂ ਬਾਹਲਾ ਜੀ ਜੀ ਨਹੀਂ ਕਰਦੇ।
ਹਾਂ, ਜੇ ਕੋਈ ਇਹਦਾ, ਹਾਂ, ਕਿਉਂ ਅਸੀਂ ਪੇਂਡੂ ਜਿਹੇ ਸੁਭਾਅ ਦੇ ਬੰਦੇ ਆ, ਦੇਸੀ ਜਿਹੇ ਬੰਦੇ ਆ, ਤੇ ਪਰ ਜੇ ਕੋਈ ਮੰਨ ਲਓ ਵੀ ਇਹਨੂੰ ਭਰਾ ਜਾਣਦਾ, ਇਹਦੇ ਕੋਈ ਨੇੜੇ ਆ, ਕਿਸੇ ਕੋਲ ਇਸ ਦਾ ਕੰਟੈਕਟ ਨੰਬਰ ਆ, ਤਾਂ ਆਹ ਵੀਡੀਓ ਜ਼ਰੂਰ ਉਹਦੇ ਤੱਕ ਪਹੁੰਚਾਇਓ ਵੀ ਜਿਹੜਾ ਉਹਨੇ ਉਹਨੂੰ ਸਨਮਾਨ ਚਿੰਨ੍ਹ ਉਹਦੇ ਹੋਏ ਸੀਗੇ ਵੀ ਉਹ ਕਿਵੇਂ ਰੁਲਦੇ ਆ ਬਾਅਦ ਚ, ਵੀ ਉਹਨੂੰ ਪਤਾ ਲੱਗੇ।
ਹਾਂ, ਹੂੰ, ਬਿਲਕੁਲ। ਤੇ ਜਿਹੜੇ ਹੁਣ
ਪਰ ਆਪਾਂ ਇਹਨੂੰ ਸਾਂਭ ਕੇ ਰੱਖੀ ਬੈਠੇ ਆ ਇਸ ਕਰਕੇ।
ਬਠਿੰਡੇ ਵੀ ਨਾਈਟ ਹੋਈ ਸੀ ਇਹਦੀ ਪਿੱਛੇ ਜੇ, ਤੇ ਹੋਰ ਥਾਵਾਂ ਤੇ ਵੀ ਮੰਨ ਲਓ, ਤੇ ਉੱਥੇ ਬਹੁਤ ਲੋਕ ਰੀਲਾਂ ਪਾਉਂਦੇ, ਵੀਡੀਓ ਨੱਚਦੇ ਕਰਦੇ, ਜੋ ਪਿਆਰ ਕਰਦੇ ਆ, ਉੱਥੇ ਵੀ ਬਹੁਤ ਲੋਕਾਂ ਨੂੰ ਸਨਮਾਨ ਮਿਲੇ ਹੋਣਗੇ।
ਹਾਂ, ਹੋ ਸਕਦਾ ਬਾਈ।
ਜਿਨ੍ਹਾਂ ਨੂੰ ਹੁਣ ਵੀ ਮਿਲਦੇ ਆ, ਉਹ ਵੀ ਨਿਗਾਹ ਰੱਖਿਓ ਮਾੜਾ ਜੀ, ਕਿ ਨਹੀਂ?
ਹਾਂ, ਜਾਂ ਤਾਂ ਸਾਂਭ ਕੇ ਰੱਖੋ ਜਾਂ ਨਾ ਲਓ। ਜੇ ਨਹੀਂ ਸਾਂਭਣ ਦੀ ਆਪਣੀ ਔਕਾਤ ਨਹੀਂ ਹੈਗੀ ਤਾਂ ਉਹਨੂੰ ਸਨਮਾਨ ਚਿੰਨ੍ਹ ਨੂੰ ਲਓ ਨਾ, ਹੋਰ ਕਿਸੇ ਦਾ ਸਨਮਾਨ ਕਰਾ ਦਿਓ। ਹੁਣ ਆਪਾਂ ਇਹ ਫੋਟੋ ਦੇਖ, ਐਡੀ ਸੋਹਣੀ, ਆਪਾਂ ਇਹਨੂੰ ਸਾਂਭ ਕੇ ਰੱਖਾਂਗੇ ਨਾਲੇ ਤੇ ਪਰ ਹੁਣ ਆਪਾਂ ਨੂੰ ਐਂ ਲੱਗਦਾ ਵੀ ਜਿਵੇਂ ਇਹ ਸਨਮਾਨ ਚਿੰਨ੍ਹ ਆਪਾਂ ਨੂੰ ਹੀ ਮਿਲ ਗਿਆ ਹੁੰਦਾ।
ਸਹੀ ਗੱਲ।
ਹੋ ਸਕਦਾ ਕੁਦਰਤ ਨੇ ਇਹ ਆਪਣੇ ਕੋਲੇ ਤਾਂਹੀਓ ਪਹੁੰਚਾਈ ਹੋਵੇ ਵੀ ਆਹ ਲੈ ਭਾਈ, ਇਹ ਹੋਰਾਂ ਤੋਂ ਨਹੀਂ ਸਾਂਭਦਾ, ਇਹ ਸਨਮਾਨ ਚਿੰਨ੍ਹ ਤੂੰ ਸਾਂਭ।
ਉਹ ਐ ਪਾਣੀ ਨਾਲ ਖਰਾਬ ਖਰੂਬ ਵੀ ਹੋਇਆ, ਸਾਫ਼ ਪਈ ਜਮਾਂ।
ਨਾ ਨਾ ਬਾਈ, ਜਮਾਂ ਐ ਐਂ ਲੱਗਦਾ ਜਿਵੇਂ ਅੱਜ ਬਣਾਈ ਹੁੰਦੀ ਹੈ।
ਸਰਮਾਇਕਾ ਜਿਹਾ ਪੱਟਿਆ ਗਿਆ ਮਾੜਾ ਮੋਟਾ।
21 ਦੀ ਬਣੀ ਹੈ ਤੇ 25 ਚੱਲੀ ਨਾ, 4 ਸਾਲ ਹੋ ਗਏ ਤੇ 4 ਸਾਲਾਂ ਦੇ ਵਿੱਚ ਚਲੋ ਸਮਰਾਇਕਾ ਇਹਦਾ ਪੱਟਿਆ ਗਿਆ।
ਮੈਨੂੰ ਲੱਗਦਾ ਇਹ ਸਿੱਟੀ ਤਾਜੀ ਹੋਊਗੀ 2-4 ਹਫ਼ਤਾ ਕੁ ਪਹਿਲਾਂ ਕਿਤੇ।
ਹਾਂ, ਖਬਰਾਂ ਕਿੰਨੀ ਕੁ ਦੂਰੋਂ ਕਿੱਧਰੋਂ ਨਹਿਰਾਂ ਨੂਰਾਂ 'ਚ ਗੇੜੇ ਦੇ ਕੇ ਆਈ ਹੋਊ।
ਠੀਕ ਆ ਜੀ, ਇਹਦੇ ਵੀਡੀਓ ਬਾਰੇ ਵਿਚਾਰ ਦਿਓ ਕਿਵੇਂ ਲੱਗੇ। ਧੰਨਵਾਦ, ਸਤਿ ਸ੍ਰੀ ਅਕਾਲ।